ਵੀ ਸਾਥੀਆਂ ਦੀ ਡਿਊਟੀ ਲੱਗੀ ਸੀ, ਬੜੀ ਤਨਦੇਹੀ ਤੇ ਨਿਭਾਈ। ਸਦਕਾ ਸਾਰੇ ਮੁਹੱਲਾ ਨਿਵਾਸੀਆਂ ਨੇ ਇੱਕ ਮੁੱਠ ਹੋ ਕੇ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਵਾਰਡ ਦੀ ਜਿਹੜੀ ਚੋਣ ਕੀਤੀ, ਮੁਹੱਲੇ ਦੀ ਚੋਣ ਕੀਤੀ ਹੈ। ਵੇਖੋ ਜੀ, ਮੈਂ ਕਰੀਬ 15 ਸਾਲ ਤੋਂ ਵਾਰਡ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਦੀ ਲੋੜ ਆ, ਦਵਾਈ ਦੀ ਲੋੜ ਆ, ਅਸੀਂ ਉਹ ਵੀ ਸਹੂਲਤਾਂ ਜਿਹੜੀਆਂ ਮੁਹੱਈਆ ਕਰਾਵਾਂਗੇ। ਪੀਣ ਵਾਲਾ ਪਾਣੀ ਨਹੀਂ ਅਜੇ ਤੱਕ ਸਾਫ਼ ਮਿਲ ਸਕਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਧੰਨਵਾਦ ਯਾਤਰਾ ਕੱਢੀ ਜਾ ਰਹੀ ਹੈ ਵਾਰਡ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਸ਼ਹੀਦ ਸਿੰਘਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਬਦੌਲਤ ਸਾਰੀ ਵਾਰਡ ਇਕਮੁੱਠ ਹੋ ਕੇ ਸਾਨੂੰ ਚੰਗੀ ਚੰਗੀ ਪੱਧਰ ਤੇ ਵੋਟਾਂ ਪਾਈਆਂ। ਜਿੱਥੇ ਜਿੱਥੇ ਵੀ ਸਾਥੀਆਂ ਦੀ ਡਿਊਟੀ ਲੱਗੀ, ਬੜੀ ਤਨਦੇਹੀ ਤੇ ਨਿਭਾਈ, ਕਿਉਂਕਿ ਅਸੀਂ ਪਿਛਲੇ 8 ਸਾਲ ਤੋਂ ਸਰਕਾਰਾਂ ਤੋਂ ਬਾਹਰ ਹਾਂ। ਇਸ ਵਾਰ ਸਰਕਾਰਾਂ ਨੇ ਸਾਨੂੰ ਹਰਾਉਣ ਵਾਸਤੇ ਬੜਾ ਜਦੋਜਹਿਦ ਕੀਤੀ, ਪਰ ਸਤਿਗੁਰ ਦੀ ਅਪਾਰ ਕਿਰਪਾ ਸਦਕਾ ਸਾਰੇ ਮੁਹੱਲਾ ਨਿਵਾਸੀਆਂ ਨੇ ਇੱਕ ਮੁੱਠ ਹੋ ਕੇ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਵਾਰਡ ਦੀ ਜਿਹੜੀ ਚੋਣ ਕੀਤੀ, ਮੁਹੱਲੇ ਦੀ ਚੋਣ ਕੀਤੀ ਹੈ। ਕਿਉਂਕਿ ਪਿਛਲੇ 15 ਸਾਲਾਂ ਤੋਂ ਲੋਕ ਠੱਗਿਆ ਠੱਗਿਆ ਮਹਿਸੂਸ ਕਰਦੇ ਸੀ, ਬਾਹਰ ਦੇ ਕੌਂਸਲਰ ਇੱਥੋਂ ਬਣ ਕੇ ਚਲ ਜਾਂਦੇ ਸੀ, ਪਰ ਜਦੋਂ ਕੋਈ ਲੋੜ ਪੈਂਦੀ ਸੀ ਤੇ ਉਹ ਕੋਈ ਲੱਭਦਾ ਨਹੀਂ ਇਹਨਾਂ ਨੂੰ। ਇਸ ਵਾਰ ਮੁਹੱਲੇ ਨੇ ਬਹੁਤ ਚੰਗੀ ਸੋਚ ਦੇ ਨਾਲ ਜਿਹੜੀ ਚੋਣ ਆ ਸ਼੍ਰੋਮਣੀ ਅਕਾਲੀ ਦਲ ਦੀ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਇੱਥੋਂ ਉਮੀਦਵਾਰ ਬਣਾਇਆ ਸੀ ਤੇ ਸਤਿਗੁਰੂ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕੰਮ ਹੁਣ ਵਾਰਡ ਵਾਸੀਆਂ ਲਈ ਕੀਤੇ ਜਾਣਗੇ ਜੀ?
ਵੇਖੋ ਜੀ, ਮੈਂ ਕਰੀਬ 15 ਸਾਲ ਤੋਂ ਵਾਰਡ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਮੈਨੂੰ ਮੁੱਢਲੀਆਂ ਸਮੱਸਿਆ ਦਾ ਸਾਰਿਆਂ ਦਾ ਤਕਰੀਬਨ ਪਤਾ। ਜਿਵੇਂ ਕਿ ਸਾਡੀ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਅਜੇ ਤੱਕ ਸਾਫ਼ ਮਿਲ ਸਕਿਆ। ਸੀਵਰ ਸਾਡੇ ਜਿਹੜੇ ਆ, ਉਹਨਾਂ ਗੰਦਾ ਪਾਣੀ ਆਉਂਦਾ ਉਹਨਾਂ ਦੇ ਵਿੱਚ ਸਾਰਾ। ਸਟਰੀਟ ਲਾਈਟਾਂ ਨਹੀਂ, ਤਾਰਾਂ ਵੇਖੋ ਤੇ ਲਾਓ, ਜਾਲ ਕਿੱਦਾਂ ਵਿਛੇ ਪਏ ਆ। ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਸਾਡੀ ਵਾਰਡ ਵੱਲ, ਵੋਟਾਂ ਲੈ ਜਾਂਦੇ ਆ। 5 ਸਾਲ ਪਹਿਲਾਂ ਕਾਂਗਰਸ ਠੱਗ ਕੇ ਲੈ ਗਈ, 3 ਸਾਲ ਤੋਂ ਝਾੜੂ ਵਾਲਿਆਂ ਠੱਗ ਲਿਆ, ਕਿਸੇ ਨੂੰ ਲਾਰੇ ਲੱਪੇ ਲਾ ਕੇ, ਪਰ ਕੋਈ ਵਿਕਾਸ ਦੀ ਗੱਲ ਨਹੀਂ ਕੀਤੀ। ਸਾਡੀ ਵਾਰਡ ਦੇ ਵਿੱਚ ਨਸ਼ਾ ਬਹੁਤ ਵਿਕਦਾ। ਨਸ਼ੇ ਵਾਲੇ ਪਰਿਵਾਰਾਂ ਨੂੰ ਵੀ ਅਸੀਂ ਸਮਝਾਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਕਿਸੇ ਨੂੰ ਧੱਕੇਸ਼ਾਹੀ ਨਹੀਂ ਕਰਾਂਗੇ। ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਕਿਸੇ ਨੂੰ ਮੈਡੀਕਲ ਦੀ ਲੋੜ ਆ, ਦਵਾਈ ਦੀ ਲੋੜ ਆ, ਅਸੀਂ ਉਹ ਵੀ ਸਹੂਲਤਾਂ ਜਿਹੜੀਆਂ ਮੁਹੱਈਆ ਕਰਾਵਾਂਗੇ।